ਮੈਂ ਅਵਰ ਨਾ ਕੋਈ ਰਾਮ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਰ ਰੋਜ਼ ਦੀ ਤਰ੍ਹਾਂ ਪਾਤਸ਼ਾਹ ਦੀ ਰਹਿਮਤ ਕਿਰਪਾ ਬਖਸ਼ਿਸ਼ ਮਾਇਆ ਸਦਕਾ ਹਾਜ਼ਰੀ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀ, ਵਡਭਾਗੇ ਹਾਂ। ਆਸਾ ਕੀ ਵਾਰ ਦੇ ਕੀਰਤਨ ਆਪ ਜੀ ਨੇ ਬਹੁਤ ਹੀ ਪ੍ਰੇਮ ਸਤਿਕਾਰ ਦੇ ਨਾਲ ਬੈਠ ਕੇ ਸਰਵਣ ਕੀਤੇ ਨੇ। ਉਪਰੰਤ ਇੱਕ ਸ਼ਬਦ ਦੀ ਹਾਜ਼ਰੀ ਭਰੀ ਹੈ। ਆਓ ਹੁਣ ਸਮਾਂ ਹੋਇਆ ਹੈ, ਸਭ ਸਹਿ ਉੱਪਰ ਗੁਰ ਸ਼ਬਦ ਵਿਚਾਰ, ਸਭ ਤੇ ਊਤਮ ਹਰ ਕੀ ਕਥਾ ਨਾਮ ਸੁਣਤ ਦਰਦ ਦੁਖ ਲੱਥਾ। ਸੋ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਰਚਨਾ ਦੇ ਵਿੱਚੋਂ, ਜਿਨ੍ਹਾਂ ਨੇ ਇਹਨਾਂ ਸਤਵੰਜਾ ਸ਼ਲੋਕਾਂ ਦੀ ਰਚਨਾ ਕੀਤੀ ਹੈ, ਉਹਨਾਂ ਦੇ ਵਿੱਚੋਂ ਚਾਲੀਵਾਂ ਸ਼ਲੋਕ ਆ ਜਿਹੜਾ, ਉਹਦੀ ਵਿਚਾਰ ਆਪਾਂ ਰਲ ਮਿਲ ਕੇ ਕਰਨੀ ਹੈ। ਦਿੱਤੇ ਸਮੇਂ ਤੋਂ ਜਿੰਨਾ ਸਮਾਂ ਬਾਕੀ ਹੈ ਉਸ ਸਮੇਂ ਨੂੰ ਵੀ ਆਪਾਂ ਸਫਲਾ ਕਰੀਏ। ਜਿੰਨੀਆਂ ਸੰਗਤਾਂ ਸਤਿਗੁਰਾਂ ਦੇ ਪਵਿੱਤਰ ਦਰਬਾਰ ਵਿੱਚ ਪਹੁੰਚੇ ਹੋ, ਸਾਰੀਆਂ ਸੰਗਤਾਂ ਆਪੋ ਆਪਣੀ ਲਵਾਈਏ ਹਾਜ਼ਰੀ, ਰਸਨਾ ਕਰੋ ਪਵਿੱਤਰ। ਦੋਵੇਂ ਹੱਥ ਜੋੜ ਕੇ ਫਤਿਹ ਦੀ ਪਾਓ ਸਾਂਝ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਸ਼ਲੋਕ ਹੈ ਜਿਸ ਦੇ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਨੇ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਅਰਥ ਤੁਹਾਡੇ ਸਾਹਮਣੇ ਹੈ, ਆਪਾਂ ਤਕਰੀਬਨ ਇਹ ਸ਼ਲੋਕ ਨੇ ਜਿਹੜੇ ਸੁਣਦੇ ਹੀ ਰਹਿੰਦੇ ਆ। ਇਹ ਅੱਖਰੀ ਅਰਥ ਕੀ ਨੇ ਵੀ ਆਹ ਜਿਹੜਾ ਸੰਸਾਰ ਹੈ ਨਾ, ਦੁਨੀਆ ਕਹਿ ਲਓ, ਆ ਜਿਹੜੀ ਸ੍ਰਿਸ਼ਟੀ ਪਰਮਾਤਮਾ ਨੇ ਬਣਾਈ ਹੈ, ਜਗਤ ਬਣਾਇਆ ਨਾ, ਇਹ ਸਾਰਾ ਜਿਹੜਾ ਇਹ ਭਿਖਾਰੀ ਹੈ। ਭਿਖਾਰੀ ਦਾ ਭਾਵ ਕੀ ਹੁੰਦਾ? ਮੰਗਤਾ। ਵੀ ਆ ਜਿੰਨੇ ਵੀ ਸ੍ਰਿਸ਼ਟੀ ਦੇ ਵਿੱਚ ਨੇ, ਭਾਵੇਂ ਉਹ ਪਸ਼ੂ ਹੈ, ਭਾਵੇਂ ਮਨੁੱਖ ਹੈ, ਭਾਵੇਂ ਜਾਨਵਰ ਨੇ, ਬਸ ਗੱਲ ਮੁਕਾਓ ਕੀੜੀ ਤੋਂ ਲੈ ਕੇ ਹਾਥੀ ਤੱਕ, ਚਿੰਟੀ ਤੇ ਕੁੰਚਰ ਅਸਥੂਲਾ, ਜਿੰਨੇ ਵੀ ਨੇ, ਜਾਂ ਇਹ ਕਹਿ ਲਓ ਭੋਗ ਜੂਨੀਆਂ ਤੇ ਕਰਮ ਜੂਨੀ, ਇਹ ਜਿੰਨੀਆਂ ਵੀ ਨੇ ਨਾ ਸਾਰੀਆਂ ਕੀ ਨੇ? ਇਹ ਸਾਰੇ ਮੰਗਤੇ ਨੇ ਸਾਰੇ। ਜਗਤ ਭਿਖਾਰੀ ਫਿਰਤ ਹੈ।
ਸਭ ਕੋ ਦਾਤਾ ਰਾਮ। ਹੁਣ ਇਹਨਾਂ ਨੂੰ ਦਾਤਾਂ ਦੇਣ ਵਾਲਾ ਕਿਹੜਾ ਫਿਰ? ਰਾਮ। ਉਹ ਰਮਿਆ ਹੋਇਆ, ਜਿਹਨੂੰ ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਰਾਮ ਰਾਮ ਕਰਤਾ ਸਭ ਜੱਗ ਫਿਰੈ ਰਾਮ ਨਾ ਪਾਇਆ। ਇਹਨੂੰ ਰਮਈਆ ਵੀ ਕਿਹਾ ਗਿਆ, ਰਮਈਆ ਕੇ ਗੁਣ ਚੇਤ ਪ੍ਰਾਨੀ, ਜਿਹੜਾ ਸਾਰਿਆਂ ਦੇ ਵਿੱਚ ਰਮਿਆ ਮੈਂ ਉਸ ਰਾਮ ਦੀ ਗੱਲ ਕਰਦੇ ਹਾਂ। ਦਸ਼ਰਥ ਦੇ ਪੁੱਤਰ ਰਾਮ ਦੀ ਗੱਲ ਨਹੀਂ ਇੱਥੇ ਹੈ। ਇੱਥੇ ਰਾਮ ਉਹ ਜਿਹੜਾ ਸਾਡੇ ਸਾਰਿਆਂ ਵਿੱਚ ਰਮਿਆ ਹੋਇਆ ਹੈ, ਉਹਨੂੰ ਆਪਾਂ ਵਾਹਿਗੁਰੂ ਵੀ ਕਹਿ ਲਿਆ, ਖੁਦਾ ਵੀ ਕਹਿ ਸਕਦੇ ਹਾਂ, ਅੱਲਾ ਵੀ ਕਹਿ ਸਕਦੇ ਹਾਂ, ਬੀਠਲ ਵੀ ਕਹਿ ਸਕਦੇ ਹਾਂ, ਮਾਧੋ ਵੀ ਕਹਿ ਸਕਦੇ ਹਾਂ, ਕਿਰਪਾਲੂ, ਦਿਆਲੂ, ਕਿੰਨੇ ਨਾਮ ਨੇ ਉਹਦੇ। ਵੀ ਆਹ ਸਾਰਾ ਸੰਸਾਰ ਭਾਈ ਮੰਗਤਿਆਂ ਦਾ ਹੈ, ਤੇ ਮੰਗਦੇ ਕੀਤੋਂ ਨੇ ਤੇ ਦੇਣ ਵਾਲਾ ਕੌਣ ਹੈ? ਇੱਕੋ ਹੀ ਹੈ, ਦੱਦਾ ਦਾਤਾ ਏਕ ਹੈ। ਧਿਆਨ ਰੱਖੋ ਥੋੜ੍ਹੀ ਥੋੜ੍ਹੀ ਗੱਲ ਵੱਲ, ਕਿਉਂਕਿ ਇੱਥੇ ਦੋ ਦੀ ਗੱਲ ਨਹੀਂ ਕੀਤੀ, ਇੱਥੇ ਤਿੰਨ ਦੀ ਗੱਲ ਨਹੀਂ ਕੀਤੀ, ਇੱਥੇ ਸਾਰਿਆਂ ਦੀ ਗੱਲ। ਭਾਵ ਕੀ ਹੁਣ ਸਾਰੇ ਉਹਦੇ ਵਿੱਚ ਇਹ ਨਹੀਂ ਵੀ ਆਪਾਂ ਅੱਡੋ ਅੱਡ ਧਰਮ ਵਾਲੇ ਇਕੱਲੇ ਵੀ ਸਿੱਖ ਆ ਗਏ ਹਨਾ, ਸਿੱਖ ਕਮਿਊਨਿਟੀ ਆ ਗਈ, ਵੀ ਧਰਮ ਜਿਹੜੇ ਹਿੰਦੂ ਵੀਰ ਨੇ ਉਹ ਹੋਰ ਨੇ, ਮੁਸਲਮਾਨਾਂ ਦਾ ਰੱਬ ਹੋਰ ਹੈ ਦੇਣ ਵਾਲਾ ਦਾਤਾ, ਤੇ ਜੈਨੀਆਂ ਬੋਧੀਆਂ ਜੋ ਇਸ ਤਰ੍ਹਾਂ ਦੇ ਬਣਾਏ ਨੇ ਹਨਾ, ਇਹਨਾਂ ਦਾ ਦਾਤਾ ਨਹੀਂ। ਨਹੀਂ, ਇੱਥੇ ਸਤਿਗੁਰ ਕਹਿੰਦੇ ਸਭਨਾ ਜੀਆਂ ਕਾ ਇੱਕ ਦਾਤਾ। ਹੁਣ ਤਾਂ ਭੇਦ ਜਮੀ ਖੁੱਲ ਗਿਆ। ਪਹਿਲਾਂ ਕਿਹਾ ਸੀ ਦੱਦਾ ਦਾਤਾ ਏਕ ਹੈ, ਵੀ ਦਾਤਾਂ ਦੇਣ ਵਾਲਾ ਇੱਕੋ ਹੀ ਹੈ। ਤੇ ਫਿਰ ਇਹ ਨਾਲ ਹੋਰ ਸਤਿਗੁਰਾਂ ਨੇ ਹੋਰ ਖੋਲਤਾ ਭੇਦ ਵੀ ਸਭਨਾ ਜੀਆਂ ਕਾ। ਹੁਣ ਜੀ ਸਾਰੇ ਕਿੰਨੇ ਆ ਗਏ? ਆ ਦੇਖੋ ਜਿੰਨੇ ਵੀ ਪੈਦਾ ਕੀਤੇ ਨੇ ਚਾਰੇ ਸ਼੍ਰੇਣੀਆਂ ਰਾਹੀਂ, ਅੰਡਜ ਜੇਰਜ ਸੇਤਜ ਉਤਭੁਜ ਤੇਰੇ ਕੀਏ ਜੰਤਾ। ਕਿੰਨੇ ਕਈ ਵਾਰ ਪੜ੍ਹਦੇ ਆ ਨਾ, ਅੰਡਜ ਜੇਰਜ ਸੇਤਜ ਉਤਭੁਜ, ਇਹ ਇਹ ਚਾਰ ਸ਼੍ਰੇਣੀਆਂ ਰਾਹੀਂ ਜਿਹੜੇ ਜੀਵ ਆਏ ਨੇ, ਆਂਡਿਆਂ ਤੋਂ ਪੈਦਾ ਹੋਣ ਵਾਲੇ, ਜੇਰ ਤੋਂ ਪੈਦਾ ਹੋਣ ਵਾਲੇ, ਮੁੜਕੇ ਤੋਂ ਪੈਦਾ ਹੋਣ ਵਾਲੇ, ਧਰਤੀ ਚੋਂ ਪੈਦਾ ਹੋਣ ਵਾਲੇ, ਸਾਰਿਆਂ ਨੂੰ ਸਾਰੇ ਮੰਗਤੇ ਨੇ। ਸਾਰੇ ਮੰਗਦੇ, ਦੇਣ ਵਾਲਾ ਇਹਨਾਂ ਨੂੰ ਕੌਣ ਹੈ ਮੰਗਤਿਆਂ ਨੂੰ? ਉਹ ਹੈਗਾ ਦੱਦਾ ਦਾਤਾ ਏਕ ਹੈ। ਇਹ ਫਿਰ ਸਾਰੇ ਜੀਵ ਵਿੱਚ ਹੀ ਆ ਗਏ ਨਾ। ਫਿਰ ਇਹਦਾ ਭਾਵ ਕੀ? ਦਾਤਾ ਇੱਕੋ ਹੀ ਹੈ, ਮੰਗਤੇ ਬਹੁਤੇ ਨੇ। ਜਾਚਕ ਅਨੇਕ ਸੋ ਏਕ ਦਵਈਆ, ਦੇਣ ਵਾਲਾ ਇੱਕ, ਉਹ ਸਾਰਿਆਂ ਨੂੰ ਦਿੰਦਾ ਹੈ, ਭਾਵੇਂ ਕੋਈ ਗਰੀਬ ਹੈ, ਭਾਵੇਂ ਕੋਈ ਅਮੀਰ ਹੈ, ਭਾਵੇਂ ਕੋਈ ਕੰਮ ਕਰਦਾ, ਭਾਵੇਂ ਨਹੀਂ ਕਰਦਾ, ਭਾਵੇਂ ਕੋਈ ਰੱਬ ਨੂੰ ਗਾਲਾਂ ਕੱਢਦਾ, ਭਾਵੇਂ ਕੋਈ ਰੱਬ ਦੀ ਸਿਫਤ ਕਰਦਾ, ਭਾਵੇਂ ਕੋਈ ਰੱਬ ਨੂੰ ਮੰਨੇ ਚਾਹੇ ਨਾ ਮੰਨੇ, ਹਨਾ, ਜੋ ਕੁਝ ਵੀ ਹੈ, ਕਹਿਣ ਦਾ ਭਾਵ ਸਾਰਿਆਂ ਨੂੰ ਦੇਣ ਵਾਲਾ ਦਾਤਾ ਉਹ ਹੈ, ਤਾਈਓ ਕਿਰਪਾਲੂ ਹੈ। ਅਸੀਂ ਤਾਂ ਜੇ ਘਰੇ ਦੋ ਇੱਕ ਦੋ ਦਿਨ ਨਾ ਕੰਮ ਕਰੀਏ ਬੱਚਾ, ਆਪਾਂ ਕਹਿੰਦੇ ਨੇ ਤੈਨੂੰ ਰੋਟੀ ਨਹੀਂ ਮਿਲਣੀ, ਭੁੱਖਾ ਮਰੇਗਾ, ਉਹ ਫੇਰ ਵੀ ਦੇਈ ਜਾਂਦਾ ਹੈ, ਕਿਰਪਾਲੂ ਹੈ ਨਾ। ਆਹੀ ਤਾਂ ਵੱਖਰਾ ਪਾਣਾ ਉਹਦਾ।
ਹੁਣ ਇੱਥੇ ਗੱਲ ਸਿੱਧ ਹੋ ਗਈ ਵੀ ਅਸੀਂ ਜਿੰਨੀ ਵੀ ਸ੍ਰਿਸ਼ਟੀ ਹੈ ਸਾਰੀ ਮੰਗਤਿਆਂ ਦੀ ਹੈ। ਹਾਂ ਠੀਕ ਹੈ ਵੀ ਕੋਈ ਛੋਟਾ ਹੈ, ਕੋਈ ਵੱਡਾ ਮੰਗਤਾ, ਹਨਾ, ਕੋਈ ਛੋਟਾ ਹੈ, ਕੋਈ ਵੱਡਾ ਹੈ। ਆ ਜਿੰਨੇ ਵੀ ਜੋ ਮਤਲਬ ਕੋ ਵੀ ਸੂਰਮੇ ਨੇ, ਰਾਜੇ ਨੇ, ਜਿੱਡੇ ਵੀ ਰਾਜੇ, ਆਪਾਂ ਰਾਜੇ ਨੂੰ ਕਹਿੰਦੇ ਕੀ ਕਹਿ ਦਿੰਦੇ ਹਾਂ ਕਈ ਵਾਰ ਆਪਾਂ ਇੱਥੇ ਜੇ ਸਾਡੀ ਜਿਹੜੀ ਸੁਰਤੀ ਆ ਜਾਂਦੀ ਹੈ ਵੀ ਪਤਾ ਨਹੀਂ ਸਾਨੂੰ ਤਾਂ ਇਹ ਰਾਜਾ ਹੀ ਦਿੰਦਾ ਪਿਆ, ਰਿਜ਼ਕ ਦੇਣ ਵਾਲਾ ਰਾਜਾ। ਨਹੀਂ ਨਹੀਂ, ਉਹ ਰਾਜੇ ਵੀ ਉਹਦੇ ਦਰ ਤੋਂ ਹੀ ਮੰਗਦੇ ਨੇ, ਉਹਦੇ ਦਰ ਤੋਂ ਹੀ ਮੰਗਦੇ ਨੇ। ਵੀਰ ਅਪਾਰ ਵੱਡੇ ਬਰਿਆਰ ਅਬਚਾਰੈ ਸਾਰ ਕੀ ਝਾ ਸਾਰ ਭਸਈਆ, ਤੋਰਤ ਦੇਤ ਮਲਿੰਦ ਮਵਾਸਨ ਮਾਤੇ ਮਤੰਗਨ ਮਾਨ ਮਲਈਆ, ਗਾੜੇ ਗੜਾਣਕ ਤੋੜਨ ਹਾਰ ਸੋ ਬਾਤਨ ਹੀ ਚੱਕ ਚਾਰ ਲਵਈਆ। ਸਾਹਿਬ ਸ੍ਰੀ ਸਭ ਕੋ ਸਿਰ ਨਾਇਕ, ਸਾਹਿਬ ਸ੍ਰੀ ਉਹ ਪਰਮਾਤਮਾ ਜਿਹੜਾ ਸਾਰਿਆਂ ਦੇ ਸਿਰ ਉੱਤੇ ਰਿਜ਼ਕ ਦਾਤਾ ਹੈ, ਸਿਰ ਨਾਇਕ, ਸਾਰਿਆਂ ਦੇ ਉੱਤੇ ਨਾਇਕ ਹੈ, ਹੀਰੋ ਹੈ ਉਹ, ਉਹ ਸਾਡਾ ਮਾਲਕ ਹੈ, ਖਸਮ ਹੈ, ਉਹ ਦਿੰਦਾ ਪਿਆ। ਸਾਹਿਬ ਸ੍ਰੀ ਸਭ ਕੋ ਸਿਰ ਨਾਇਕ, ਜਾਚਕ ਅਨੇਕ। ਜਾਚਕ ਦਾ ਭਾਵ ਹੁੰਦਾ ਮੰਗਤਾ। ਜਾਚਕ ਅਨੇਕ ਸੋ ਏਕ ਦਵਈਆ, ਦੇਣ ਵਾਲਾ ਇੱਕ ਹੈ ਤੇ ਲੈਣ ਵਾਲੇ ਪਤਾ ਨਹੀਂ ਕਿੰਨੇ ਨੇ। ਲੈਣ ਵਾਲੇ ਦੇਖ ਹੀ ਲਿਆ ਆਪਾਂ ਹੁਣ ਸਾਰਾ ਜਗਤ, ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਹਾਂ, ਸਾਰੇ ਉਹਦੇ ਦਰ ਤੋਂ ਮੰਗਦੇ ਆ, ਰਾਜੇ ਵੀ ਉਹ ਤੋਂ ਮੰਗਦੇ ਆ। ਆ ਜਿੰਨੇ ਵੀ ਰਾਜੇ ਕਹਿ ਲਓ, ਆ ਜਿਹੜੇ ਮੰਤਰੀ ਅੱਜ ਦੇ ਮੰਤਰੀ ਕਹਿ ਲਓ, ਜੇ ਅਸੀਂ ਕਹਾਂਗੇ ਤੇ ਲੋੜ ਸਾਰਿਆਂ ਨੂੰ ਇੱਕ ਦੂਜੇ ਤਾਈਂ, ਇਹ ਵੀ ਧਿਆਨ ਰੱਖਿਓ, ਲੋੜ ਇੱਕ ਤੋਂ ਆਈ ਆ। ਹੁਣ ਦੇਖੋ ਅਫਸਰ ਨੇ, ਅਫਸਰਾਂ ਨੂੰ ਵੀ ਤਨਖਾਹਾਂ ਕੌਣ ਦੇਣ ਵਾਲਾ? ਉਹੀ ਹੈ। ਉਹਨਾਂ ਨੂੰ ਉਹ ਉਹ ਵੱਡੇ ਅਫਸਰ ਨੇ, ਉਦੋਂ ਵੱਡੇ ਮੰਤਰੀ ਲਾ ਲਓ, ਹੋਰ ਜਿਵੇਂ ਵੀ ਰਾਜੇ ਰਾਜੇ ਤੱਕ ਗੱਲ ਕਰੋ ਵੀ ਸਾਰੇ ਮੰਗਤੇ ਆ ਭਾਈ, ਸਾਰਿਆਂ ਨੂੰ ਦਾਤਾਂ ਦੇਣ ਵਾਲਾ ਇੱਕੋ ਹੀ ਹੈ, ਸਭਨਾ ਜੀਆਂ ਕਾ ਇੱਕ ਦਾਤਾ। ਤੇ ਇੱਕ ਗੱਲ ਧਿਆਨ ਰੱਖਿਆ ਕਰੋ, ਜੇ ਦੇਣ ਵਾਲਾ ਉਹ ਹੈ ਤੇ ਫਿਰ ਕਈ ਵਾਰ ਸਾਨੂੰ ਇਹ ਭੁਲੇਖਾ ਜਿਹਾ ਕਿਉਂ ਪੈ ਜਾਂਦਾ ਵੀ ਅਸੀਂ ਦੂਜੇ ਤੋਂ ਕਿਉਂ ਮੰਗਦੇ ਹਾਂ? ਕਈਆਂ ਨੇ ਕਿਸੇ ਪੀਰ ਨੂੰ ਦਾਤਾ ਬਣਾਇਆ, ਕਈ ਨੇ ਕਿਸੇ ਨੇ ਦੇਵੀ ਦੇਵਤੇ ਨੂੰ ਦਾਤਾ ਬਣਾਇਆ, ਕਈ ਨੇ ਬੰਦਿਆਂ ਨੂੰ ਦਾਤਾ ਬਣਾਇਆ ਹੋਇਆ, ਕਈਆਂ ਨੂੰ ਆਹ ਦੇਹਧਾਰੀ ਗੁਰੂ ਨੇ ਇਹਨਾਂ ਨੂੰ ਦਾਤਾ ਬਣਾਇਆ ਹੋਇਆ। ਗੱਲਾਂ ਤਾਂ ਸਾਰੀਆਂ ਕਰਨੀਆਂ ਪੈਣਗੀਆਂ ਨਾ। ਸਾਨੂੰ ਤਾਂ ਜੀ ਉਹੀ ਦਿੰਦਾ, ਸਾਨੂੰ ਤਾਂ ਉਹੀ ਦਿੰਦਾ। ਤੇ ਜਿਹੜਾ ਸੋਨੂੰ ਦਿੰਦਾ ਉਹ ਕਿੱਥੋਂ ਲੈਂਦਾ? ਪਰ ਗੱਲ ਉੱਥੇ ਆ ਜਾਓ ਫਿਰ, ਉਹ ਆਪਦੇ ਕੋਲੋਂ ਕਿੰਨਾ ਕੁ ਚਿਰ ਦੇਊਗਾ? ਆਪਦੇ ਕੋਲੋਂ ਵੀ ਕਿੱਥੋਂ ਆਇਆ ਉਹਦੇ ਕੋਲੋਂ? ਇਹ ਗੱਲ ਧਿਆਨ, ਅਸੀਂ ਪਿੱਛੇ ਨੂੰ ਜਾਣਾ ਹੈ ਵੀ ਅਸੀਂ ਚਲੋ ਮੰਨ ਲਓ ਕਿਸੇ ਮਨੁੱਖ ਨੂੰ ਕਹਿ ਲਏ ਵੀ ਸਾਨੂੰ ਤਾਂ ਭਾਈ ਆਹੀ ਹੈ, ਸਾਡੇ ਭਾਦੀ ਤਾਂ ਆਹੀ ਰੱਬ ਹੈ, ਹਨਾ? ਨਹੀਂ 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 ਨਹੀਂ, ਆਹੀ ਰੱਬ ਨਹੀਂ, ਉਹ ਜਰੀਆ ਬਣ ਗਿਆ, ਦੇਣ ਵਾਲਾ ਇੱਕੋ ਹੀ ਹੈ, ਜਰੀਆ ਕੋਈ ਵੀ ਬਣ ਸਕਦੇ ਆਪਾਂ।
ਹਨਾ। ਹੁਣ ਜਦੋਂ ਕੋਈ ਬੰਦਾ, ਮੰਨ ਲਓ ਕਿਸੇ ਦੀ ਕੰਪਨੀ ਹੈ, ਕੰਪਨੀ ਦੇ ਵਿੱਚ ਉਹਨੂੰ ਬੰਦੇ ਰੱਖੇ ਨੇ, ਮਜ਼ਦੂਰ ਰੱਖੇ ਨੇ, ਸਾਰੇ ਮੁਲਾਜ਼ਮ ਵੀ ਰੱਖੇ ਨੇ, ਤੇ ਕੰਪਨੀ ਵਾਲਾ ਪੈਸੇ ਤਾਂ ਬਣਾਉਂਦਾ ਹੈ ਤੇ ਮਜ਼ਦੂਰ ਕੰਮ ਕਰਦੇ ਨੇ ਸਾਰੇ, ਹਨਾ, ਤੇ ਉਹਨਾਂ ਨੂੰ ਦਿੰਦਾ ਹੈ ਤਨਖਾਹਾਂ, ਤੇ ਉਹ ਤਾਂ ਕਹਿੰਦੇ ਵੀ ਤਨਖਾਹ ਅਸੀਂ ਕੰਪਨੀ ਵਾਲੇ ਤੋਂ ਲਿੱਤੀ ਹੈ ਨਾ, ਉਹ ਤਾਂ ਠੀਕ ਹੈ, ਵੱਖਰੀ ਗੱਲ ਹੈ, ਪਰ ਕੰਪਨੀ ਵਾਲਾ ਕਿੱਥੋਂ ਮੰਗਦਾ ਹੈ? ਉਹ ਵੀ ਅਰਦਾਸ ਉਹਦੇ ਮੂਹਰੇ ਕਰਦਾ, ਸਤਿਗੁਰੂ ਜੀ ਕੰਮਕਾਰ ਚਲਾਈ ਰੱਖਿਓ, ਹਨਾ, ਅਰਦਾਸ ਕਰਦਾ ਨਾ ਵੀ ਆ ਮੇਰਾ ਕੰਮ ਕੰਮ ਸ਼ੁਰੂ ਕੀਤਾ ਹੈ। ਜੇ ਉਹ ਕੰਮ ਚਲਾਉਂਦਾ ਹੈ ਤੇ ਉੱਥੇ ਮਜ਼ਦੂਰ ਕੰਮ ਕਰਦੇ ਹੈ, ਤੇ ਉਹ ਰੱਬ ਪਰਮਾਤਮਾ ਦਿੰਦਾ, ਉਹ ਕੁਝ ਆਪ ਰੱਖ ਲੈਂਦਾ, ਕੁਝ ਮਜ਼ਦੂਰਾਂ ਨੂੰ ਦੇ ਦਿੰਦਾ, ਪਰ ਦੇਣ ਵਾਲਾ ਤਾਂ ਫਿਰ ਉੱਥੇ ਹੀ ਆ ਗਿਆ ਨਾ, ਉਹੀ ਹੈ ਕੋਈ ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨਹਾਰ। ਸੋ ਇੱਕ ਗੱਲ ਧਿਆਨ ਰੱਖੀਏ, ਅਸੀਂ ਮੰਗਤੇ ਗੁਰੂ ਦੇ ਦਰ ਦੀ ਬਣੀਏ, ਗੁਰੂ ਦੇ ਦਰ ਤੇ, ਹੋਰ ਕਿਸੇ ਦੇ ਦਰ ਦਰ ਤੇ ਨਾ ਭਟਕਿਆ ਕਰੀਏ। ਦੇਣ ਵਾਲਾ ਇੱਕੋ ਹੀ ਹੈ, ਬਸ ਮਨ ਦੇ ਵਿੱਚੋਂ ਭੁਲੇਖਾ ਕੱਢ ਦਿਓ, ਬਸ ਇੱਕ ਗੱਲ, ਮੰਗਤੇ ਇੱਕ ਦੇ ਬਣ ਕੇ ਰਹੋਗੇ ਤੇ ਮਿਲੀ ਜਾਵੇਗਾ ਤੇ ਨਾਲੇ ਸੁਖੀ ਰਹਾਂਗੇ। ਜੇ ਦਰ ਦਰ ਦੇ ਮੰਗਤੇ ਬਣ ਗਏ, ਨਾ ਤਾਂ ਭਟਕਾਂਗੇ, ਨਾਲੇ ਕੁਛ ਮਿਲਣਾ ਕੋਈ ਨਹੀਂ, ਹਨਾ। ਦਰ ਦਰ ਦੇ ਮੰਗਤੇ ਨਾ ਬਣੀਏ, ਇੱਕ ਦੇ ਦਰ ਦੇ ਮੰਗਤੇ ਬਣੀਏ। ਉਹ ਦਰ ਹੈ ਗੁਰੂ ਦਾ ਦਰ, ਉਹ ਪਰਮਾਤਮਾ ਦਾ ਦਰ, ਜਿਹਨੂੰ ਸਤਿਗੁਰਾਂ ਦੀ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਵੈ ਸਰਬ ਸੰਭਾਲੀ। ਉਹ ਸਾਰਿਆਂ ਦੀ ਸੰਭਾਲ ਕਰਦਾ ਹੈ। ਸੰਭਾਲ ਕਿਵੇਂ ਕਰਦਾ? ਸਭ ਕੁਝ, ਰੋਟੀ ਕੱਪੜਾ ਸਭ ਕੁਝ ਦੇਣ ਵਾਲਾ ਉਹੀ, ਹਨਾ। ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ, ਬਸ ਸਾਰੀ ਗੱਲ ਆ ਗਈ ਨਾ ਵਿੱਚ ਹੀ। ਜੀਉ ਪਾਏ, ਜਦੋਂ ਜਿੰਦ ਦੇ ਦਿੱਤੀ, ਸਰੀਰ ਦੇ ਦਿੱਤਾ, ਜਦੋਂ ਜਿੰਦ ਦੇ ਦਿੱਤੀ, ਸਰੀਰ ਦੇ ਦਿੱਤਾ, ਤੇ ਸਭ ਕੁਝ ਫਿਰ ਇਹਦੇ ਉਹਨੂੰ ਪਹਿਨਣ ਵਾਸਤੇ ਵੀ ਚਾਹੀਦਾ, ਇਹਨੂੰ ਖਾਣ ਵਾਸਤੇ ਵੀ ਚਾਹੀਦਾ। ਸਰੀਰ ਚੱਲਣ ਵਾਸਤੇ ਅੰਨ ਪਾਣੀ ਤਾਂ ਚਾਹੀਦਾ ਨਾ। ਸਾਢੇ ਤ੍ਰੈ ਮਨ ਦਿਉਹਰੀ ਚੱਲੈ ਪਾਣੀ ਅੰਨ, ਇਹ ਅੰਨ ਪਾਣੀ ਦੇ ਸਹਾਰੇ ਤੇ ਚੱਲਦੀ ਹੈ। ਕੋਈ ਵੀ ਵਹੀਕਲ ਹੈ, ਉਹ ਪੈਟਰੋਲ ਕੋਈ ਡੀਜ਼ਲ ਤੇ ਕਿਸੇ ਤੇ ਤਾਂ ਚੱਲਦਾ ਹੀ ਹੈ ਨਾ। ਭਾਵੇਂ ਦਸ ਲੱਖ ਦੀ ਗੱਡੀ ਹੈ, ਜੇ ਉਹ 'ਚ ਪੈਟਰੋਲ ਨਹੀਂ ਪਊਗਾ ਜਾਂ ਡੀਜ਼ਲ ਨਹੀਂ ਪਊਗਾ ਜਾਂ ਕੋਈ ਵੀ ਚੀਜ਼ ਹੈ, ਸਾਧਨ ਹੈ ਕੋਈ, ਹਨਾ, ਫਿਊਲ ਹੈ ਕੋਈ ਵੀ, ਉਹਦੇ ਸਹਾਰੇ ਤੇ ਚੱਲਦਾ ਉਹ। ਇਸੇ ਤਰ੍ਹਾਂ ਭਾਈ ਇਹ ਜਿਹੜਾ ਮਨੁੱਖ ਹੈ, ਇਹਦੀ ਸਰੀਰ ਹੈ ਨਾ ਜਿਹੜਾ, ਇਹ ਇਹ ਬਣਿਆ ਕਾਹਤੋਂ ਹੈ? ਇਹ ਬਣਿਆ ਵੀ ਮਿੱਟੀ ਤੋਂ ਹੈ। ਤੇ ਆ ਜਿਹੜਾ ਭੋਜਨ ਇਹਨੇ ਵਾਸਤੇ ਚਾਹੀਦਾ, ਉਹ ਵੀ ਮਿੱਟੀ 'ਚ ਹੀ ਪੈਦਾ ਹੁੰਦਾ ਨਾ। ਜਿਹੜੀ ਇਹਦੀ ਜ਼ਰੂਰਤ ਹੈ, ਜੇ ਮਿੱਟੀ ਹੈ ਤੇ ਮਿੱਟੀ ਨੂੰ ਮਿੱਟੀ ਦੀ ਲੋੜ ਹੈ, ਤੇ ਭੋਜਨ ਕਿੱਥੋਂ ਬਣਿਆ? ਮਿੱਟੀ 'ਚੋਂ। ਫਸਲ ਕਿੱਥੋਂ ਉੱਗਦੀ ਹੈ? ਧਰਤੀ 'ਚੋਂ। ਤੇ ਧਰਤੀ ਤੇ ਇਸ ਧਰਤੀ 'ਚ ਜਾ ਕੇ ਫਿਰ ਪੈ ਜਾਂਦੀ ਹੈ। ਆ ਵੀ ਧਰਤੀ ਹੈ ਨਾ, ਸਰੀਰ ਧਰਤੀ ਕਲਯੁਗ ਵਿੱਚ ਜਿਹਾ ਕੋ ਬੀਜੇ ਤੇਹਾ ਕੋ ਖਾਏ। ਉਸ ਧਰਤੀ ਦੇ ਵਿੱਚ ਬੀਜ ਬੀਜਿਆ, ਉਸ ਧਰਤੀ ਦੇ ਵਿੱਚੋਂ ਮਿੱਟੀ ਸੀ, ਉਹ ਬੀਜ ਕੀ ਹੋ ਗਿਆ? ਬਣ ਕੇ ਭੋਜਨ ਆ ਧਰਤੀ 'ਚ ਆ ਗਿਆ। ਇਹ ਉਹਨੂੰ ਇਹਨੂੰ ਤਾਕਤ ਦੇ ਦਿੱਤੀ, ਮਿੱਟੀ ਨੇ ਮਿੱਟੀ ਨੂੰ ਤਾਕਤ ਦੇ ਦਿੱਤੀ। ਥੋੜ੍ਹਾ ਜਿਹਾ ਧਿਆਨ ਨਾਲ ਰੱਖਿਓ।
ਹੁਣ ਇਹ ਹੈਗੀ ਤਨ ਦੀ ਖੁਰਾਕ, ਇਹ ਮੰਗਣਾ, ਇਹ ਮੰਗਣਾ। ਹੁਣ ਭਗਤ ਧੰਨਾ ਜੀ ਨੇ ਸਾਨੂੰ ਦੇਖੋ ਸੁਚੇਤ ਕਰ ਦਿੱਤਾ। ਭਗਤ ਧੰਨਾ ਜੀ ਕਹਿੰਦੇ ਗੋਪਾਲ ਤੇਰਾ ਆਰਤਾ। ਹੁਣ ਭਗਤ ਧੰਨਾ ਜੀ ਦੀ ਬਾਣੀ ਹੈ ਤੇ ਆਪਾਂ ਪੜ੍ਹਦੇ ਹਾਂ, ਆਰਤਾ ਦਾ ਭਾਵ ਹੈ ਮੰਗਤਾ, ਜਾਚਕ ਮੰਗਤਾ, ਭਿਖਾਰੀ ਕਹਿ ਲੋ। ਭਿਖਾਰੀ ਤਾਂ ਗੁਰੂ ਸਾਹਿਬਾਨਾਂ ਨੇ ਵੀ ਕਹਿ ਦਿੱਤਾ, ਹਮ ਭੀਖ ਭਿਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ, ਹੋ ਹੋ ਦਇਆਲ ਨਾਮ ਦੇ ਮੰਗਤ ਜਨ ਕੋ ਸਦਾ ਰਹੂੰ ਰੰਗ। ਪਰ ਉਹਨਾਂ ਨੇ ਆ ਨਹੀਂ ਮੰਗਿਆ ਸਾਡੇ ਵਾਂਗੂ ਵੀ ਆਹੀ ਮੰਗਦੇ ਰਹੇ ਆ ਪਦਾਰਥ। ਦੇਖੋ ਧਿਆਨ ਰੱਖਿਓ, ਪਦਾਰਥ ਮੰਗਣੇ ਆ, ਪਰ ਇਹ ਨਹੀਂ ਵੀ ਪਦਾਰਥ ਹੀ ਮੰਗੀ ਜਾਣੇ ਆ, ਕੁਝ ਮੰਗਣ ਵਾਸਤੇ ਹੋਰ ਵੀ ਪਿਆ, ਹੋਰ ਵੀ ਪਿਆ। ਜਿਹਨੂੰ ਬਾਣੀ ਵਿੱਚ ਕਿਹਾ ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ, ਇਹ ਕਦੇ ਮੰਗਿਆ? ਆਹੀ ਮੰਗਣਾ ਸੀ ਜਿਹਨੇ ਸਦਾ ਵਾਸਤੇ ਤ੍ਰਿਪਤ ਕਰਨਾ ਸੀ ਬੰਦੇ ਨੂੰ, ਜਦਾ ਵਾਸਤੇ ਦੀ ਭੁੱਖ ਨੂੰ ਮਿਟਾਉਣਾ ਸੀ ਨਾ। ਇਹ ਇਹ ਮਨ ਦੀ ਭੁੱਖ ਨੂੰ ਮਿਟਾਉਣ ਵਾਸਤੇ ਹੈ ਆਹ ਭੋਜਨ ਜਿਹੜਾ ਆਪਣਾ ਆਹ ਹੁਣ ਤਿਆਰ ਹੁੰਦਾ ਪਿਆ, ਇਹ ਸਤ ਸੰਗਤ ਵਿੱਚ ਹੀ ਤਿਆਰ ਹੁੰਦਾ ਹੈ। ਦੂਸਰਾ ਭੋਜਨ ਕਿੱਥੇ ਤਿਆਰ ਹੁੰਦਾ ਹੈ? ਆਪਾਂ ਘਰਾਂ ਵਿੱਚ ਹੱਥਾਂ ਰਾਹੀਂ ਤਿਆਰ ਕਰਦੇ ਹਾਂ, ਇਹ ਰਸ ਨਾਲ ਤਿਆਰ ਹੁੰਦਾ ਹੈ। ਰਸ ਨਾਲ ਤਿਆਰ ਕੇ ਸੁਰਤ ਦੇ ਭਾਂਡੇ ਵਿੱਚ ਜਾ ਕੇ ਪੈਂਦਾ ਹੈ। ਇਹ ਇਹ ਭੋਜਨ ਆ ਜਿਹੜਾ ਇਹ ਛੱਡੀ ਬੈਠੇ ਹਾਂ ਅਸੀਂ, ਇਹ ਮਨ ਦੀ ਖੁਰਾਕ ਹੈ। ਆਓ ਪਹਿਲਾਂ ਤਨ ਦੀ ਖੁਰਾਕ ਆਪਾਂ ਕਰੀਏ। ਹੁਣ ਭਗਤ ਧੰਨਾ ਜੀ ਨੇ ਕੀ ਮੰਗਿਆ? ਗੋਪਾਲ ਤੇਰਾ ਆਰਤਾ। ਉਹ ਪਹਿਲਾਂ ਤਾਂ ਇਹ ਕਹਿੰਦਾ ਵੀ ਇਹ ਧਰਤੀ ਦੇ ਪਾਲਕ ਰੱਬ ਜੀ, ਪਰਮਾਤਮਾ ਜੀ, ਮੈਂ ਤੇਰਾ ਮੰਗਤਾ। ਉਹਨੇ ਇਹ ਨਹੀਂ ਕਿਹਾ ਮੈਂ ਆ, ਨਾਲੇ ਸਭ ਕੁਝ ਸੀ। ਜਦੋਂ ਗੁਰੂ ਤੋਂ ਮੰਗਣਾ ਨਾ ਕੁਝ, ਉਦੋਂ ਮੰਗਤਾ ਹੋ ਕੇ ਮੰਗੀਦਾ। ਜੇ ਕੁਝ ਮਿਲਦਾ ਤਾਂ ਮੰਗਤੇ ਨਹੀਂ ਮਿਲਦਾ, ਹਨਾ? ਤੇ ਮੰਗਤਾ ਹੋ ਕੇ ਇੱਥੇ ਆਈਏ, ਭਿਖਾਰੀ ਬਣ ਕੇ ਆਈਏ। ਜੇ ਅਸੀਂ ਕੁਝ ਬਣ ਕੇ ਆਵਾਂਗੇ ਫਿਰ ਰੱਬ ਤਾਂ ਕਹੂਗਾ ਫਿਰ ਤੂੰ ਜੋ ਇੰਨਾ ਕੁਝ ਹੈਗਾ ਤੇਰੇ ਕੋਲ, ਫਿਰ ਇੱਥੇ ਲੈਣ ਕੀ ਆਇਆ ਜੇ ਤੇਰੇ ਕੋਲ ਸਭ ਕੁਝ ਹੈਗਾ। ਅਸੀਂ ਮੰਗਤੇ ਵਾਂਗੂ ਹੀ ਕੀ ਕਰਨੀ ਹੈ? ਬੇਨਤੀ ਕਰਨੀ ਹੈ, ਮੰਗਤਾ ਬਣ ਕੇ ਆਉਣਾ। ਤੇ ਫਿਰ ਤਾਈਓ ਭਗਤ ਧੰਨਾ ਜੀ ਕਹਿੰਦੇ ਗੋਪਾਲ ਤੇਰਾ ਆਰਤਾ, ਮੈਂ ਤੇਰਾ ਮੰਗਤਾ ਹਾਂ, ਮੈਂ ਤੇਰੇ ਦਰ ਦਾ ਮੰਗਤਾ, ਹੋਰ ਮੈਂ ਥਾਂ ਥਾਂ ਤੇ ਨਹੀਂ ਭਟਕਦਾ। ਉਹਨੂੰ ਕਹਿਣਾ ਕਿਉਂ ਪਿਆ? ਕਹਿਣਾ ਇਹ ਕਰਕੇ ਪਿਆ ਵੀ ਲੋਕ ਤਾਂ ਥਾਂ ਥਾਂ ਤੋਂ ਮੰਗਦੇ ਨੇ, ਕਿਉਂਕਿ ਉਹਨਾਂ ਨੂੰ ਜਾਂਚ ਨਹੀਂ, ਉਹਨਾਂ ਨੂੰ ਗਿਆਨ ਨਹੀਂ ਹੈ ਵੀ ਦੇਣ ਵਾਲਾ ਇੱਕ ਹੈ। ਤੇ ਮੈਨੂੰ ਗਿਆਨ ਹੈ ਵੀ ਤੂੰ ਦੇਣ ਵਾਲਾ ਇੱਕੋ ਹੀ ਹੈ ਸਾਰਿਆਂ ਨੂੰ, ਤੇ ਮੈਂ ਤਾਂ ਫਿਰ ਹੁਣ ਤੇਰੇ ਦਰ ਦਾ ਮੰਗਤੀ ਹਾਂ, ਮੈਨੂੰ ਥਾਂ ਥਾਂ ਤੋਂ ਮੰਗਣ ਦੀ ਕੀ ਲੋੜ ਹੈ? ਜਿੰਨਾ ਤੋਂ ਇਹ ਲੋਕ ਮੰਗਦੇ ਨੇ ਉਹਨਾਂ ਨੂੰ ਵੀ ਤੂੰ ਹੀ ਦਿੰਦਾ, ਤੇ ਕਿਉਂ ਨਾ ਫਿਰ ਮੈਂ ਤੇਥੋਂ ਸਿੱਧੀ ਮੰਗ ਲਾਂ, ਉਹਨਾਂ ਰਾਹੀਂ ਜ਼ਰੂਰੀ ਮੰਗਣਾ, ਮੈਂ ਸਿੱਧੀ ਮੰਗ ਲਾਂ ਨਾ, ਸਿਫਾਰਸ਼ ਪਾਉਣ ਦੀ ਕੀ ਲੋੜ ਹੈ, ਕਿਸੇ ਨੂੰ ਵਿੱਚ ਲੈਣ ਦੀ ਕੀ ਲੋੜ ਹੈ? ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ। ਭਗਤ ਕਰੰਤੇ, ਤੇਰੇ ਹੁਕਮ ਵਿੱਚ ਚੱਲਦੇ ਨੇ, ਤੇਰੀ ਭਗਤੀ ਕਰਦੇ ਐ, ਤੇ ਜਿਹੜੇ ਭਾਈ ਤੇਰੀ ਭਗਤੀ ਕਰਦੇ ਆ ਫਿਰ ਉਹਨਾਂ ਦੇ ਤੂੰ ਕਾਰਜ ਸਵਾਰ ਦਿੰਦਾ। ਤੋ ਗੱਲ ਚੱਲਦੀ ਵੀ ਮੰਗਣਾ, ਸਰੀਰਕ ਲੋੜਾਂ ਵੀ ਐ, ਮੰਗਣੀਆਂ ਸੀ।
ਤੇ ਉਹਨੇ ਮੰਗਿਆ ਦਾਲ ਸੀਧਾ ਮੰਗੂ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ, ਪਣੀਆਂ ਸਾਧਨ ਨੀਕਾ ਅਨਾਜ ਮੰਗੂ ਸਤ ਸੀਕਾ, ਗਊ ਭੈਸ ਮੰਗੂ ਲਵੇਰੀ, ਇਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ। ਕੀ ਰਹਿ ਗਿਆ ਇਹਦੇ ਵਿੱਚ? ਮੰਗਣਾ ਤਾਂ ਹੈਗਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ। ਸਭ ਕੁਝ ਆ ਗਿਆ ਨਾ ਇਹਦੇ ਵਿੱਚ। ਦਾਲ ਸਿੱਧਾ ਤੋਂ ਦੇਖੋ ਰਸੋਈ ਦੇ ਵਸਤੂਆਂ ਤੱਕ, ਪਤਨੀ ਤੱਕ ਆ ਗਿਆ। ਪਤਨੀ ਵੀ ਮੰਗੀ, ਮੰਗੀ ਵੀ ਉਹੇ ਜੀ ਵੀ ਬਸ ਚੰਗੀ ਹੋਵੇ, ਘਰ ਕੀ ਗੀ ਹੈ ਨਾ ਚੰਗੀ। ਮੈਂ ਕਈ ਵਾਰ ਵਿਚਾਰ ਕਰਦਾ ਹੁੰਨਾ, ਮਾੜੀ ਨਹੀਂ ਕੋਈ ਹੁੰਦੀ, ਪਰ ਜਦੋਂ ਆਪਸ ਵਿੱਚ ਏਕ ਜੋਤ ਦੋਏ ਮੂਰਤੀ ਹੋਵੇ ਨਾ, ਫਿਰ ਘਰ ਵਸ ਜਾਂਦਾ ਹੈ। ਵਧੀਆ ਆਪਸ ਵਿੱਚ ਪਿਆਰ ਹੋਵੇ, ਏਕ ਜੋਤ ਦੋਏ ਮੂਰਤਾਂ ਦੋ ਹੋਣ, ਅੰਦਰ ਵਿਚਾਰਧਾਰਾ ਇੱਕ ਹੋਵੇ, ਇਹ ਹੈ ਚੰਗੀ ਦੀ ਨਿਸ਼ਾਨੀ। ਦੋਹਾਂ ਦੀ ਗੱਲ ਹੀ ਹੈ, ਇੱਕ ਗੱਲ ਚੰਗੀ ਉਧਰ ਦੀ ਨਹੀਂ। ਇਹ ਨਾ ਹੋਵੇ ਇੱਕ ਫਿਰ ਫਿਰ ਮੈਂ ਫਿਰ ਕਈ ਵਾਰ ਕਹਿਣਾ ਹੁੰਦਾ ਵੀ ਇੱਕ ਗੁਰਦੁਆਰੇ ਫਿਰਦੀ ਹੋਵੇ, ਇੱਕ ਸਰਸੇ ਵਾਲੇ ਦੇ ਫਿਰਦੀ ਹੋਵੇ, ਉਹ ਗੱਲ ਨਾ ਹੋਵੇ। ਗੱਲ ਉੱਥੇ ਆ ਗਈ ਨਾ, ਇੱਕ ਕਿਤੇ ਹੋਰ ਤੇ ਇੱਕ ਕਿਤੇ ਹੋਰ, ਫਿਰ ਗੱਲ ਨਹੀਂ ਬਣਨੀ। ਫਿਰ ਏਕ ਜੋਤ ਦੋਈ ਮੂਰਤੀ ਨਹੀਂ, ਫਿਰ ਉੱਥੇ ਝਗੜਾ ਹੈ, ਫਿਰ ਇਹ ਚੰਗਾ ਕੰਮ ਨਹੀਂ ਹੈ। ਮੈਂ ਉਹੇ ਜਿਹੀ ਮੰਗਦਾ ਜਿਹਦਾ ਸਾਡਾ ਆਪਸ ਵਿੱਚ ਮੇਲ ਹੋ ਜਾਵੇ ਬਸ। ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ। ਇੱਕ ਘੋੜੀ ਵੀ ਮੰਗੀ, ਅੱਜ ਗੱਡੀ ਮੰਗ ਲਓ, ਮੰਗਣੀ ਆ ਆਪਾਂ ਗੁਰੂ ਤੋਂ ਮੰਗੋ ਭਾਈ, ਜ਼ਰੂਰਤ ਹੈ ਕਹਿੰਦੇ ਹੋਣਾ ਨਾ, ਬੱਚੇ ਵੱਡੇ ਹੋ ਗਏ, ਗੁਰੂ ਸਾਹਿਬ ਗੱਡੀ ਸਭ ਕੁਝ ਦਿੰਦਾ ਹੈ, ਘਰ ਤਾਂ ਤੇਰਾ ਸਭ ਕੁਛ ਹੈ। ਜਿਤੜੇ ਫਲ ਮਲ ਜਿਤੜੇ ਫਲ ਮਨ ਬਾਛੀਐ ਤਿਤੜੇ ਸਤਿਗੁਰ ਬਸ। ਇੱਥੇ ਘਾਟ ਕਿਸੇ ਦੀ ਨਹੀਂ। ਗੱਲ ਤਾਂ ਇੱਕ ਤਾਂ ਅਸੀਂ ਭਿਖਾਰੀ ਨਹੀਂ ਬਣਦੇ, ਬਾਕੀ ਦੂਜੀ ਗੱਲ ਸਾਨੂੰ ਮੰਗਣ ਦੀ ਜਾਂਚ ਕੋਈ ਨਹੀਂ, ਤੀਜੀ ਗੱਲ ਸਾਨੂੰ ਭਰੋਸਾ ਹੀ ਨਹੀਂ ਹੈਗਾ। ਬਸ ਹੁਣ ਗੱਲਾਂ ਕਿੱਥੇ ਰਹਿ ਗਈਆਂ? ਪਹਿਲਾਂ ਤਾਂ ਭਰੋਸਾ ਸੌ ਪਰਸੈਂਟ ਭਰੋਸਾ ਕਿਉਂ ਕਿਉਂ ਰੱਖਣਾ ਵੀ ਹੈ ਹੀ ਇਹ ਹੈ, ਪੱਕੀ ਗੱਲ ਹੈ ਇਹਦੇ ਵਿੱਚ, ਹੁਣ ਦੂਜਾ ਤਾਂ ਹੈ ਹੀ ਨਹੀਂ ਕੋਈ, ਦੱਦਾ ਦਾਤਾ ਇੱਕ ਹੈ, ਭਰੋਸਾ ਰੱਖੋ ਪੂਰਾ, ਸਤਿਗੁਰ ਕਹਿੰਦੇ। ਫਿਰ ਮੰਗਣ ਦੀ ਜਾਂਚ ਹੈ, ਗੁਰੂ ਕੋਲ ਮੰਗੀਏ ਪ੍ਰੇਮ ਦੇ ਨਾਲ, ਐਵੇਂ ਜਿਵੇਂ ਭਿਖਾਰੀ ਮੰਗਦਾ ਹੈ ਨਾ, ਕਿੰਨੀਆਂ ਉਹ ਕੁਝ ਕਹਿੰਦਾ, ਕਿੰਨਾ ਕੁਝ ਕਹਿੰਦਾ, ਫਿਰ ਅਸੀਂ ਕੀ ਹੋ ਜਾਂਦੇ ਹਾਂ, ਪਿਘਲ ਜਾਂਦੇ ਹਾਂ, ਫਿਰ ਸਭ ਨਾ ਵੀ ਦੇਣਾ ਹੋਵੇ ਫਿਰ ਵੀ ਦੇ ਦਿੰਦੇ ਹਾਂ। ਤੇ ਇਹ ਜੀ ਗੁਰੂ ਅੱਗੇ ਬੇਨਤੀ ਕਰਿਆ ਕਰੀਏ। ਹੁਣ ਸਾਰਾ ਕੁਝ ਆ ਗਿਆ ਰਸੋਈ ਦੇ ਸਮਾਨ ਤੋਂ ਲੈ ਕੇ। ਸੋ ਉਸ ਭਗਤ ਧੰਨਾ ਜੀ ਨੇ ਸਾਨੂੰ ਕਿਹਾ ਵੀ ਇਹ ਵੀ ਮੰਗਣਾ, ਸਭ ਕੁਝ ਮੰਗ ਲਿਆ ਨਾ। ਤੇ ਭਗਤ ਰਵਿਦਾਸ ਜੀ ਨੇ ਮੰਗਿਆ, ਅੱਧ ਸੇਲ ਮੰਗੂ ਦਾਲੇ, ਮੋਕੋ ਦੋਨੋਂ ਵਕਤ ਜਵਾਲੇ, ਹਨਾ। ਉਹ ਉਹ ਸਾਰਾ ਕੁਝ ਉਹਨਾਂ ਨੇ ਵੀ ਮੰਗਿਆ, ਇਹ ਸ਼ਬਦ ਪੜ੍ਹੇ ਉਹਨਾਂ ਸਾਰਾ ਪੂਰਾ। ਖਾਟ ਮੰਗੂ ਚੌਪਾਈ, ਸਰਹਾਣਾ ਅਵਰ ਤਲਾਈ, ਉੱਪਰ ਕੋ ਮੰਗੂ ਖੀਦਾ, ਤੇਰੀ ਭਗਤ ਜਨਾ ਖਾਨ ਸਿੱਧਾ, ਮੈਂ ਨਾ ਹੀ ਕੀਤਾ ਲੱਭੋ ਇੱਕ ਨਾਉ ਤੇਰਾ ਮੈਂ। ਨਾਲੇ ਇਹ ਕਹਿ ਦਿੱਤਾ ਸਭ ਕੁਝ ਮੰਗ ਲਿਆ, ਨਾਲੇ ਕਹਿੰਦਾ ਮੈਂ ਦੇਖੋ ਲੋਭ ਨਹੀਂ ਕੀਤਾ, ਮੈਂ ਉਨਾ ਕੀ ਮੰਗਿਆ ਜਿੰਨਾ ਮੈਨੂੰ ਹੁਣ ਅੱਜ ਦੇ ਇੱਕ ਡੰਗ ਦਾ ਚਾਹੀਦਾ। ਅੱਧ ਸੇਰ ਮੰਗੂ ਦਾਲੇ, ਮੋਕੋ ਦੋਨੋਂ ਵਕਤ ਜਵਾਲੇ, ਦੋਨੇ ਵਕਤ ਦੀ ਮੰਗੀ ਹੈ, ਕੱਲ ਦੀ ਤਾਂ ਮੰਗੀ ਨਹੀਂ ਉਹਨੇ। ਤੇ ਅਸੀਂ ਤਾਂ ਢੋਲ ਭਰੀ ਬੈਠੇ ਹਾਂ, ਇੰਨਾ ਤਾਂ ਸਾਡੇ ਕੋਲ ਤਾਂ ਬਹੁਤ ਕੁਝ ਹੈ, ਤੇ ਸਾਨੂੰ ਫੇਰ ਵੀ ਫਿਕਰ ਹੋਇਆ ਪਿਆ।
ਇਹਨਾਂ ਚੀਜ਼ਾਂ ਤੋਂ ਕੀ ਹੈ, ਸਾਨੂੰ ਫੇਰ ਵੀ ਫਿਕਰ ਹੋਇਆ ਪਿਆ ਵੀ ਆਹ ਢੋਲ ਜਾ ਖਤਮ ਨਾ ਹੋ ਜੇ ਫੇਰ। ਉਹਨੂੰ ਉਹਨੇ ਦੋ ਟਾਈਮ ਦੀ ਮੰਗੀ ਹੈ, ਭਗਤ ਰਵਿਦਾਸ ਜੀ ਕਹਿੰਦੇ ਬਸ ਦੋ ਟਾਈਮ ਦੀ ਰੋਟੀ ਦੇ ਅੱਜ ਦੀ, ਤੇ ਕੱਲ੍ਹ ਨੂੰ ਮੈਂ ਫੇਰ ਦੇਖੂੰਗਾ, ਫਿਰ ਤੂੰ ਆਪ ਹੀ ਦੇਂਗਾ, ਹਨਾ। ਇਹ ਭਰੋਸਾ ਹੈ, ਵਿਸ਼ਵਾਸ ਹੈ, ਇਕੱਠਾ ਕਰਨ ਦੀ ਨਹੀਂ ਹੈ। ਆ ਜਿੰਨੇ ਜਾਨਵਰ ਨੇ ਇਹ ਇਕੱਠਾ ਕਰਦੇ ਨੇ, ਭੋਜਨ ਇਹ ਵੀ ਖਾਂਦੇ ਪਏ ਨੇ, ਖਾ ਕੇ ਬਸ ਮੁੜ ਕੇ ਉੱਥੇ ਦਰਖਤਾਂ 'ਤੇ ਪੈ ਜਾਂਦੇ ਆ ਜਾਂ ਕਿਤੇ ਆਲ੍ਹਣੇ 'ਚ ਪੈ ਜਾਂਦੇ ਆ, ਸਵੇਰੇ ਫੇਰ ਉੱਠ ਜਾਂਦੇ ਆ। ਇਹ ਇੱਕ ਦੇਖੋ ਇਹਨਾਂ ਦੇ ਵਿੱਚ ਇੰਨੀ ਖੂਬੀ ਹੈ ਵੀ ਅਸੀਂ ਤਾਂ ਨੌ ਵਜੇ ਉੱਠਦੇ ਹਾਂ, ਇਹ ਸਵੇਰੇ ਉੱਠ ਖੜ੍ਹਦੇ ਅੰਮ੍ਰਿਤ ਵੇਲੇ, ਚਿੜੀ ਚੁੰਕੀ ਪਉ ਫੁੱਟੀ ਵਗਣ ਬਹੁਤ ਸਵੇਰੀ ਬੋਲਣ ਲੱਗ ਜਾਂਦੇ ਆ। ਬਾਬਾ ਫਰੀਦ ਜੀ ਕਹਿੰਦੇ ਫਰੀਦਾ ਬਲਹਾਰੀ ਤਿੰਨ ਪੰਖੀਆਂ, ਆ ਪੰਛੀਆਂ ਤੋਂ ਮੈਂ ਬਲਿਹਾਰ ਜਾਂਦਾ। ਬਾਬਾ ਫਰੀਦ ਜੀ ਕਹਿੰਦੇ ਬਲਹਾਰੀ ਤਿੰਨ ਪੰਖੀਆਂ ਜੰਗਲ ਜਿੰਨਾ ਬਾਸ, ਉਹ ਇਹਨਾਂ ਦਰਖਤਾਂ 'ਚ ਵਸਦੇ ਆ, ਜੰਗਲਾਂ ਦੇ ਵਿੱਚ, ਸੁੰਨ ਸਰਾਂ ਦੇ ਵਿੱਚ। ਕੱਕਰ ਚੁਗਣ ਥਲ ਵਸਣ ਰੱਬ ਨਾ ਛੋਡਣ, ਰੱਬ ਦਾ ਰੱਬ ਦੀ ਭਗਤੀ ਨਹੀਂ ਛੱਡਦੇ, ਰੱਬ ਦਾ ਨਾਂ ਲੈਣਾ ਨਹੀਂ ਛੱਡਦੇ। ਠੀਕ ਆ, ਉਹਨਾਂ ਦੀ ਆਪਣੀ ਭਾਸ਼ਾ ਹੈ। ਤੇ ਫਿਰ ਸਾਡੇ ਨੂੰ ਤਾਂ ਚੰਗੇ ਉਹੀ ਹੋ ਗਏ ਭਾਈ ਜਿਹੜੇ ਨਹੀਂ ਉੱਠਦੇ ਅੰਮ੍ਰਿਤ ਵੇਲੇ। ਨਾ ਅੰਮ੍ਰਿਤ ਵੇਲੇ ਕਾਹਦੇ ਵਾਸਤੇ? ਨਾ ਰੱਬ ਦੀ ਇਬਾਦਤ ਕਰਨੀ, ਨਾ ਕੋਈ ਉਹਦੀ ਭਗਤੀ, ਨਾ ਉਹਦਾ ਸਿਮਰਨ, ਨਾ ਕੋਈ ਉਹਦੀ ਯਾਦ ਵਿੱਚ ਜੁੜਨਾ। ਤੇ ਸਾਡੇ ਨੂੰ ਤਾਂ ਸਤਿਗੁਰ ਕਹਿੰਦੇ ਤੇਰੇ ਨੂੰ ਤਾਂ ਫਿਰ ਪੰਛੀ ਚੰਗੇ ਨੇ, ਫਿਰ ਪਸ਼ੂ ਵੀ ਚੰਗੇ ਨੇ, ਹੈਂ ਖੜ ਖਾਵੈ ਅੰਮ੍ਰਿਤ ਦੇ, ਉਹ ਖਾ ਘਾਹ ਫੂਸ ਖਾ ਕੇ ਅੰਮ੍ਰਿਤ ਵਰਗਾ ਦੁੱਧ ਦਿੰਦੇ ਨੇ ਸਾਡੇ ਵਾਸਤੇ। ਸੋ ਕਹਿਣ ਦਾ ਭਾਵ ਕੀ ਹੈ ਵੀ ਇਹ ਸਭ ਕੁਝ ਮੰਗਣਾ, ਇਹ ਤਨ ਦੀ ਖੁਰਾਕ ਹੈ ਸਾਡੀ। ਆਓ ਹੁਣ ਮਨ ਦੀ ਖੁਰਾਕ ਕਿਉਂ ਮੰਗਦਾ, ਕੌਣ ਕੌਣ ਮੰਗਦਾ? ਜਾਚਕ ਮੰਗੈ ਦਾਨ ਦੇ ਪਿਆਰਿਆ, ਨਖੁੱਟ ਨਾ ਜਾਈ ਅਤੁੱਲ ਭੰਡਾਰਿਆ। ਇਹ ਇਹ ਜਿਹੜੀਆਂ ਦਾਤਾਂ ਪਰਮਾਤਮਾ ਦੀਆਂ, ਇਹ ਭਾਈ ਮੁੱਕਣ ਵਾਲੀਆਂ ਨਹੀਂ ਹੈਗੀਆਂ, ਧਿਆਨ ਰੱਖਿਓ। ਪਹਿਲੀ ਗੱਲ ਤਾਂ ਆਪਾਂ ਇੱਥੇ ਬੰਦੇ ਕੀ ਹੈ, ਦਿੰਦਾ ਦੇ ਲੈਂਦੇ ਥੱਕ ਥੱਕ ਜਾਣਗੇ। ਜੁਗਾਂ ਜੁਗੰਤਰ ਖਾਹੀ ਖਾਈ, ਜੁਗਾਂ ਤੋਂ ਖਾਂਦੇ ਪਏ ਨੇ, ਅੱਜ ਵੀ ਖਾਂਦੇ ਪਏ ਨੇ ਤੇ ਖਾਂਦੇ ਰਹਿਣਗੇ। ਆ ਦੁਨੀਆ ਖਤਮ ਹੁੰਦੀ ਜਾਊਗੀ, ਆਈ ਜਾਊਗੀ, ਪਰ ਉਹਦੇ ਭੰਡਾਰੇ ਇੰਨੇ ਭਰੇ ਹੋਏ ਨੇ ਇਹ ਤਾਂ ਫਿਰ ਧਿਆਨ ਰੱਖੋ, ਖਾਵੈ ਖਰਚਾ ਰਲ ਮਿਲ ਭਾਈ, ਤੋਟ ਨਾ ਆਵੈ ਵਾਧੂ ਜਾਈ। ਉਹ ਦੂਸਰੇ ਭੰਡਾਰੇ ਵੀ ਤੇ ਆਹ ਭੰਡਾਰਾ ਵੀ ਜਿਹੜਾ ਗਿਆਨ ਦਾ ਭੋਜਨ ਹੈ ਜਿਹੜਾ, ਇਹ ਸਾਡੇ ਮਨ ਦੀ ਖੁਰਾਕ ਹੈ, ਇਹ ਜ਼ਰੂਰ ਮੰਗਿਆ ਕਰੀਏ। ਤੁਹਾਡਾ ਮਨ, ਸਾਡਾ ਜਿਹੜਾ ਮਨ ਟਿਕ ਗਿਆ, ਸਮਝ ਲਓ ਤਨ ਟਿਕ ਜਾਣਾ ਹੈ। ਜੇ ਮਨ ਨਾ ਟਿਕਿਆ ਤੇ ਤਨ ਨੂੰ ਵੀ ਨਹੀਂ ਇਹਨੇ ਟਿਕਣ ਦੇਣਾ, ਧਿਆਨ ਰੱਖੀਏ। ਜੇ ਮਨ ਨਾ ਨਾ ਟਿਕਿਆ, ਤਨ ਨੂੰ ਟਿਕਣ ਨਹੀਂ ਦਿੰਦਾ। ਕਿੰਨੀ ਮਰਜ਼ੀ ਅਸੀਂ ਯਤਨ ਬਹੁਤ ਸੁੱਖ ਕੇ ਕੀਏ, ਤਨ ਦੇ ਵਾਸਤੇ ਬਹੁਤ ਯਤਨ ਅਸੀਂ ਕਰ ਲਈਏ, ਜੇ ਮਨ ਦੇ ਵਾਸਤੇ ਇੱਕ ਨਾ ਯਤਨ ਕਰਿਆ, ਦੁੱਖ ਕੋ ਕੀ ਉਹਨਾਂ ਕੋਈ ਕੱਲ ਵਿਚਾਰ ਹੋਈ ਸੀ ਨਾ। ਤੇ ਜੇ ਮਨ ਦਾ ਦੁੱਖ ਤਾਂ ਮਨ ਨੂੰ ਲੱਗਣਾ ਨਾ, ਜੇ ਇਹ ਇਹਦੇ ਵਾਸਤੇ ਕੋਈ ਉੱਦਮ ਨਾ ਕੀਤਾ ਤਾਂ ਫਿਰ ਤਨ ਵੀ ਦੁਖੀ ਰਹਿਣਾ ਫਿਰ।
ਇਸ ਕਰਕੇ ਮਨ ਦੀ ਖੁਰਾਕ ਕੀ ਹੈ? ਗੁਰੂ ਦਾ ਗਿਆਨ, ਗੁਰੂ ਦਾ ਇਹ ਇਹ ਇਹਨੂੰ ਭੋਜਨ ਕਹਿੰਦੇ ਆ। ਗਿਆਨੀਆਂ ਕਾ ਭੋਜਨ ਹਰ ਨਾਮ ਹੈ, ਜਿਹਨੂੰ ਬਾਣੀ ਵਿੱਚ ਕਿਹਾ ਤ੍ਰਿਪਤ ਭਈ ਸੱਚ ਭੋਜਨ ਖਾਇਆ। ਤ੍ਰਿਪਤੀ ਹੋ ਜਾਂਦੀ ਹੈ ਕਿਹਦੀ? ਮਨ ਦੀ ਤ੍ਰਿਸ਼ਨਾ ਵੱਲੋਂ ਤ੍ਰਿਪਤੀ ਹੋ ਜਾਂਦੀ ਹੈ ਜਦੋਂ ਸੱਚ ਦਾ ਭੋਜਨ, ਗੁਰਬਾਣੀ ਭੋਜਨ ਹੈ ਜਿਹੜਾ, ਇਹ ਗਿਆਨ ਹੈ, ਭੋਜਨ ਹੈ। ਜਦੋਂ ਬੰਦਾ ਇਹ ਛਕਦਾ ਨਾ, ਛਕਦਾ, ਇਹ ਛਕਣਾ ਕਿਵੇਂ ਹੁੰਦਾ? ਇਹ ਅਸੀਂ ਆਹ ਰਸਨਾ ਨਾਲ ਪੜ੍ਹਨਾ, ਧਿਆਨ ਨਾਲ ਸੁਣਨਾ ਹੁੰਦਾ ਬਸ। ਇੱਥੋਂ ਤੱਕ ਸਤਿਗੁਰਾਂ ਨੇ ਕਹਿ ਦਿੱਤਾ, ਆਖਾਂ ਜੀਵਾਂ ਬਿਸਰੈ ਮਰ ਜਾਉ। ਕਹਿੰਦਾ ਜਦੋਂ ਮੈਂ ਇਹ ਭੋਜਨ ਤਿਆਰ ਕਰਦਾ, ਇਹਦੇ ਭੋਜਨ ਨੂੰ ਲੈ ਕੇ ਚੱਲੇ ਹੁਣ ਵੀ, ਜਦੋਂ ਮੈਂ ਉਸ ਪਰਮਾਤਮਾ ਤੈਨੂੰ ਯਾਦ ਕਰਦਾ, ਤੇਰੀ ਬੰਦਗੀ ਕਰਦਾ, ਜਦੋਂ ਮੈਂ ਇਹ ਨਾਮ ਦਾ ਭੋਜਨ ਤਿਆਰ ਕਰਦਾ ਨਾ, ਖਾ ਲੈਣਾ, ਉਦੋਂ ਤਾਂ ਮੈਂ ਜਿਉਂਦਾ ਹੋ ਜਾਣਾ। ਤੇ ਜਦੋਂ ਵਿਸਰ ਜਾਂਦਾ, ਕਈ ਵਾਰ ਨਹੀਂ ਬਣਾਉਂਦਾ ਮੈਂ, ਕਈ ਵਾਰ ਭੋਜਨ ਨਹੀਂ ਬਣਾਉਂਦਾ, ਉਹਦੇ ਭੁੱਖਾ ਮਰਦਾ, ਤੇ ਫਿਰ ਉੱਥੇ ਬਸ ਆਤਮਿਕ ਮੌਤ ਹੋ ਜਾਂਦੀ ਹੈ ਮੇਰੀ, ਫਿਰ ਮੈਨੂੰ ਐ ਕੁਝ ਵੀ ਨਹੀਂ ਚੰਗਾ ਲੱਗਦਾ। ਇਹ ਉਹਨਾਂ ਦੀ ਹੈ ਅਵਸਥਾ ਵਾਲਿਆਂ ਦੀ ਗੱਲ। ਉਹ ਕਹਿੰਦੇ ਆਖਾਂ ਜੀਵਾਂ ਬਿਸਰੈ ਮਰ ਜਾਉ, ਆਖਣ ਔਖਾ ਸਾਚਾ। ਇਹ ਭੋਜਨ ਬਣਾਉਣਾ ਕਹਿੰਦੇ ਔਖਾ ਹੈ, ਔਖਾ ਹੈ ਨਾ। ਦੂਜਾ ਤਾਂ ਬਣਿਆ ਬਣਾਇਆ ਵੀ ਲੈ ਲਾਂਗੇ, ਮਿਲ ਤਾਂ ਇਹ ਵੀ ਬਣਿਆ ਬਣਾਇਆ, ਹੁਣ ਬਣਿਆ ਬਣਾਇਆ ਮਿਲ ਹੀ ਜਾਂਦਾ, ਪਰ ਕੋਈ ਖਾ ਕੇ ਤਿਆਰ, ਖਾਣ ਲਈ ਤਿਆਰ ਤਾਂ ਹੋਵੇ। ਆ ਭੋਜਨ ਬਣੀ ਜਾਂਦਾ, ਆਪਾਂ ਸੁਣ ਕੇ ਸਾਰੇ ਖਾ ਸਕਦੇ ਹਾਂ, ਪਰ ਇਹ ਵੀ ਖਾਣ ਨੂੰ ਕੋਈ ਤਿਆਰ ਨਹੀਂ। ਕਿੰਨੇ ਕੁ ਆਏ ਆ ਦੇਖ ਲਓ, ਕਿੰਨੇ ਕੁ ਖਾਣ ਨੂੰ ਤਿਆਰ ਆ ਇਹ ਭੋਜਨ, ਕਿੰਨੇ ਕੁ ਖਾਣ ਨੂੰ ਤਿਆਰ ਆ। ਆਹ ਭੋਜਨ ਜਿਹੜਾ ਬਣਦਾ ਪਿਆ ਥੋੜ੍ਹੀ ਆ ਨਾ, ਤੇ ਸ਼ਾਂਤੀ ਸਾਰੇ ਭਾਲਦੇ ਆ, ਅੰਦਰ ਦੀ ਤ੍ਰਿਪਤੀ ਸਾਰੇ ਭਾਲਦੇ ਆ। ਪਰ ਸਤਿਗੁਰ ਕਹਿੰਦੇ ਤ੍ਰਿਪਤ ਪਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਰਸਨਾ ਨਾਲ ਬਣਦਾ, ਮਨ ਕਰਕੇ ਤਨ ਕਰਕੇ ਜਦੋਂ ਬਾਣੀ ਸੁਣਾਂਗੇ ਪੜਾਂਗੇ ਨਾ ਰਸਨਾ ਦੇ ਨਾਲ, ਇਹਨੇ ਭੋਜਨ ਨੇ ਬਣਨਾ। ਬਸ ਫਿਰ ਆਹੀ ਹੈ ਜੀਵਨਾ ਹਰ ਜੀਵਨਾ, ਆਹ ਹੈ ਜੀਵਨ। ਸਤਿਗੁਰ ਕਹਿੰਦੇ ਜੀਵਨ ਹਰ ਜਪ ਸਾਧ ਸੰਗ। ਆਹ ਸਾਧ ਸੰਗਤ ਦੇ ਵਿੱਚ ਬਹਿ ਕੇ ਰੱਬ ਦੀ ਭਗਤੀ ਕਰਨੀ, ਉਹਦੀ ਵਡਿਆਈ ਕਰਨੀ, ਇਹ ਭੋਜਨ ਬਣਾਉਣਾ। ਫਿਰ ਸੁਰਤ ਦੇ ਭਾਂਡੇ ਵਿੱਚ ਪੈਂਦਾ, ਫਿਰ ਇਹ ਮਨ ਰੱਜਦਾ। ਜਦੋਂ ਮਨ ਰੱਜ ਜਾਂਦਾ ਫਿਰ ਕਿਸੇ ਪਾਸੇ ਦੌੜਦਾ ਨਹੀਂ, ਟਿਕ ਜਾਂਦਾ। ਆਹ ਮੰਗਣਾ, ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਪਰ ਅਸੀਂ ਕੁਝ ਹੋਰ ਹੀ ਮੰਗੀ ਜਾਂਦੇ, ਜੋ ਮੰਗੈ ਸੋ ਮੰਗੈ ਬੀਆ। ਬੀਆ ਦਾ ਭਾਵ ਪਦਾਰਥ ਹੀ ਮੰਗੀ ਜਾਂਦੇ ਆ। ਜਦੋਂ ਵੀ ਆਉਣੇ ਆ, ਬਾਬਾ ਜੀ ਆਹ ਦੇ ਦੇ, ਜਦੋਂ ਵੀ ਆਉਣੇ ਆ ਵੀ ਸ਼ਾਂਤੀ ਦਾ ਅੰਦਰ ਚਾਹੀਦੀ ਹੈ। ਮਨ ਤੜਫਦਾ ਹੈ, ਖੁਰਾਕ ਸਰੀਰ ਦੀ ਮੰਗੀ ਜਾਂਦੇ ਆ, ਰੋਗ ਮਨ ਨੂੰ ਹੈ, ਭੁੱਖਾ ਮਨ ਹੈ, ਤੇ ਮੰਗਦੇ ਕੀ ਆ? ਫਿਰ ਰੱਬ ਤਾਂ ਉਹੀ ਦੇਣਾ ਜਿਹੜਾ ਕੁਝ ਮੰਗੇਗਾ, ਜੋ ਕੁਝ ਮੰਗਾਂਗੇ। ਜੋ ਮੰਗੈ ਸੋ ਮੰਗਾ ਪੀਆ ਬੀਆ, ਕਾਹੂ ਕੁਸਲ ਨਾ ਕਾਹੂ ਥੀਆ। ਪਾਤਸ਼ਾਹ ਕਹਿੰਦੇ ਭਾਈ ਇਹਦੇ ਵਿੱਚੋਂ ਧਿਆਨ ਰੱਖੋ, ਅੱਜ ਤੱਕ ਕਿਸੇ ਨੂੰ ਬਹੁਤੀ ਖੁਸ਼ੀ ਨਹੀਂ ਮਿਲੀ। ਫਿਰ ਇੱਕ ਗੱਲ ਮੇਰੀ ਗੱਲ ਸੁਣ, ਮੰਗਣ ਮੰਗ ਤਾਂ ਇੱਕ ਹੈ ਮੰਗ, ਜੇ ਮੰਗਣਾ ਨਾ ਸਾਰਿਆਂ ਨੂੰ ਵਧੀਆ ਗੱਲ ਮੈਂ ਦੱਸਦਾ, ਮੰਗਣ ਮੰਗ ਤੇ ਇੱਕ ਹੈ ਮੰਗ, ਨਾਨਕ ਜਾਤ ਹੈ ਪਰੈ ਪਰਾਗ। ਤੂੰ ਆ ਜਿਹੜੇ ਪਦਾਰਥਾਂ ਨੂੰ ਸਾਰਿਆਂ ਨੂੰ ਭੁੱਲ ਜਾਏਗਾ, ਤੂੰ ਇੱਕ ਗੁਰੂ ਦਾ ਨਾਮ ਮੰਗਿਆ ਕਰ, ਆ ਮੰਗਿਆ ਕਰ।
ਪਾਤਸ਼ਾਹ ਕਹਿੰਦੇ ਆਖਾਂ ਜੀਵਾਂ ਬਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੁੱਖ। ਉਹ ਦੁੱਖ ਜਿਹਨੂੰ ਆਪਾਂ ਕੱਲ੍ਹ ਪੜ੍ਹਿਆ ਸੀ, ਯਤਨ ਬਹੁਤ ਸੁੱਖ ਕੀਏ ਦੁੱਖ ਕੋ ਕੀਓ ਨਾ, ਆਹ ਮਨ ਦਾ ਦੁੱਖ ਹੈ ਨਾ ਜਿਹੜਾ, ਇਹ ਇਹਦੇ ਵਾਸਤੇ ਕੁਝ ਨਾ ਕੁਝ ਕਰੀਏ ਬਸ ਬਸ ਇਹ ਬਸ ਇਹੀ ਹੈ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖ ਹੈ, ਇਹ ਉਹ ਦੁੱਖ ਉਸ ਭੁੱਖ ਲੱਗਣ ਦੇ ਨਾਲ ਜਾਊਗਾ। ਸੱਚੇ ਨਾਮ ਦੀ ਜਿਨ੍ਹਾਂ ਨੂੰ ਭੁੱਲ ਆ, ਭੁੱਖ ਲੱਗਣੀ ਚਾਹੀਦੀ ਹੈ। ਜਦੋਂ ਭੁੱਖ ਹੀ ਨਹੀਂ ਲੱਗੀ ਤਾਂ ਰੋਟੀ ਕਿਹੜਾ ਖਾਂਦਾ? ਖਾਂਦਾ ਕੋਈ ਜੀ? ਆਪਾਂ ਕਹਿੰਦਾ ਮੇਰਾ ਜੀ ਨਹੀਂ ਕਰਦਾ ਅੱਜ ਮੈਨੂੰ ਭੁੱਖ ਨਹੀਂ, ਪਰ ਇਹ ਭੁੱਖ ਵੀ ਲਾਉਣੀ ਪੈਣੀ ਹੈ ਨਾ। ਤੇ ਜਿਨ੍ਹਾਂ ਨੂੰ ਭੁੱਖ ਲੱਗੀ ਹੈ ਫਿਰ ਉਹ ਛਕਦੇ ਨੇ ਤੇ ਫੇਰ ਹੁੰਦਾ ਫਿਰ ਮਨ ਦਾ ਦੁੱਖ ਜਿਹੜਾ ਉਹ ਦੂਰ ਹੋ ਜਾਂਦਾ ਹੈ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚੱਲੀਐ ਦੁੱਖ। ਇਸ ਕਰਕੇ ਭਾਈ ਆਓ, ਸਤਿਗੁਰ ਕਹਿੰਦੇ ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ। ਇੱਕ ਤਾਂ ਇਹ ਧਿਆਨ ਰੱਖੀਏ ਵੀ ਦਾਤਾ ਇੱਕੋ ਹੀ ਹੈ, ਦੇਣ ਵਾਲਾ ਇੱਕੋ ਹੀ ਹੈ, ਸਾਰਿਆਂ ਨੂੰ ਸਾਰਿਆਂ ਨੂੰ ਬੰਦਾ ਕੁਝ ਨਹੀਂ ਕਿਸੇ ਨੂੰ ਦੇ ਸਕਦਾ। ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਇੱਕ ਹੈ ਭਗਵਾਨ। ਪ੍ਰਮਾਣ ਤਾਂ ਬਾਣੀ ਵਿੱਚ ਬਥੇਰੇ ਨੇ। ਮਾਨੁਖ ਕੀ ਟੇਕ ਆ, ਜਿਹੜੇ ਮਨੁੱਖ ਤੇ ਭਰੋਸਾ ਰੱਖਣਾ, ਮਨੁੱਖ ਦੀ ਟੇਕ ਰੱਖਣੀ ਵੀ ਫਲਾਨੇ ਮੈਨੂੰ ਦੇਊਗਾ। ਕਹਿੰਦੇ ਹੁੰਦੇ ਨਾ ਵੀ ਬਗਾਨਾ ਕਿੰਨਾ ਕੁ ਦੇਊ, ਬਹੁਤਾ ਚਿਰ ਦੇਊਗਾ, ਕਿੰਨਾ ਕੁ ਚਿਰ, ਦਸ ਦਿਨ ਦੇ ਦੂ। ਧਿਆਨ ਰੱਖਿਓ, ਗੁਰਦੁਆਰੇ ਵੀ ਪੰਜ ਸੱਤ ਦਿਨ ਹੀ ਮਿਲਦੀਆਂ ਹੁੰਦੀਆਂ ਰੋਟੀਆਂ ਵੀ, ਧਿਆਨ ਰੱਖੋ। ਉਹਨੇ ਕਹਿਣ ਦੇਣਾ ਵੀ ਇੱਥੇ ਸੇਵਾ ਕਰਿਆ ਕਰ ਭਾਈ, ਠੀਕ ਹੈ, ਇੱਥੇ ਸਾਰਿਆਂ ਵਾਸਤੇ ਹੈ, ਪਰ ਇੱਥੇ ਰਾਹੀਆਂ ਵਾਸਤੇ ਪ੍ਰਸਾਦਾ ਪਾਣੀ ਹੁੰਦਾ। ਇੱਕ ਬੰਦਾ ਕੰਮ ਨਾ ਕਰੇ, ਹਰ ਵਕਤ ਮੰਜੀ ਤੋੜੀ ਜਾਵੇ ਤੇ ਮੁੜ ਕੇ ਜਾ ਕੇ ਲੰਗਰ 'ਚ ਬੈਠ ਜਾਵੇ, ਪਰ ਦਿੰਦਾ ਹੈ, ਪਰ ਸੋਚਣਾ ਤਾਂ ਪਊਗਾ ਵੀ ਕਿੰਨਾ ਕੁ ਚਿਰ। ਆਖਰ ਇੱਕ ਦਿਨ ਮਿਹਨਤ ਤਾਂ ਕਰਨੀ ਪੈਣੀ ਹੈ ਨਾ, ਇੱਕ ਦਿਨ ਉਦਮ ਤਾਂ ਕਰਨਾ ਹੀ ਪੈਣਾ। ਇਹ ਕਰਨਾ ਸਤਿਗੁਰ ਕਹਿੰਦੇ, ਤੇ ਦੇਣ ਵਾਲਾ ਇੱਕੋ ਹੀ ਹੈ, ਬਸ ਇੰਨਾ ਧਿਆਨ ਰੱਖੋ। ਦੀਨਨ ਕੀ ਪ੍ਰਤਪਾਲ ਕਰੈ ਨਿਤ। ਇੱਕ ਸਵਈਆ ਪੜ੍ਹ ਕੇ ਮੈਂ ਸਮਾਪਤੀ ਕਰਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਵਈਆ, ਦੀਨਨ ਕੀ ਪ੍ਰਤਪਾਲ ਕਰੈ ਨਿਤ। ਭਿਖਾਰੀਆਂ ਨੂੰ, ਇਸ ਗਰੀਬਾਂ ਨੂੰ, ਆ ਗਰੀਬਾਂ ਨੂੰ ਸਭ ਕੁਝ ਪਾਲਣ ਵਾਲਾ ਉਹੀ ਹੈ। ਦੀਨਨ ਕੀ ਪ੍ਰਤਪਾਲ ਕਰੈ ਨਿਤ, ਸੰਤ ਅਵਾਰ ਗਨੀ ਮਲ ਗਾਰੈ। ਪਸ਼ ਪਸ਼ੂ ਨਗ ਨਾਗ ਨਰਾਧਪ, ਸਰਬ ਸਮੈ ਸਭ ਕੋ ਪ੍ਰਤਪਾਰੈ। ਸਾਰੇ ਸਮੇਂ ਵਿੱਚ ਸਾਰਿਆਂ ਦੀ ਪ੍ਰਤਪਾਲ ਕਰਦਾ। ਪਸ਼ ਕਿਹਨੂੰ ਕਹਿੰਦੇ ਨੇ? ਪੰਛੀ, ਸੱਚਾ ਉੱਥੇ। ਉਦੋਂ ਆ ਪਸ਼ ਪਸ਼ੂ, ਨਾਗ, ਜਿੱਡੇ ਦੇਖੋ ਕਿੱਡੇ ਕਿੱਡੇ ਨਾਗ ਨੇ ਹਨਾ, ਜ਼ਹਿਰੀਲੇ, ਨਾਲੇ ਲੋਕਾਂ ਨੂੰ ਡੰਗਦੇ, ਨਾਲੇ ਉਹਨਾਂ ਨੂੰ ਭੋਜਨ ਵੀ ਮਿਲਦਾ ਪਿਆ। ਪਸ਼ੂਆਂ ਨੂੰ, ਪੰਛੀਆਂ ਨੂੰ, ਪਸ਼ ਪਸ਼ੂ ਨਗ ਨਾਗ ਨਰਾਧਪ, ਸਰਬ ਸਮੈ ਸਭ ਕੋ ਪ੍ਰਤਪਾਲੈ।
ਪੋਖਨ ਹੈ ਜਲ ਮੈਂ ਥਲ ਮੈਂ ਪਲ ਮੈਂ, ਕਲ ਕੇ ਨਹੀਂ ਕਰਮ ਵਿਚਾਰੈ। ਦੀਨਨ ਦੀਨ ਦਿਆਲ ਦਇਆ ਨਿਧ ਦੋਖਣ ਦੇਖਤ ਹੈ ਪਰ ਦੇਤ ਨਾ ਹਾਰੈ। ਉਹ ਦੋਖੀਆਂ ਨੂੰ ਦੇਖਦਾ। ਮੈਂ ਪਹਿਲਾਂ ਵਿਚਾਰ ਕਰਿਆ ਸੀ, ਜਿਹੜੇ ਉਹਨੂੰ ਨਹੀਂ ਮੰਨਦੇ, ਜਿਹੜੇ ਉਹਦੀ ਨਿਖੇਧੀ ਕਹਿੰਦੇ ਆ ਵੀ ਰੱਬ ਹੈ ਹੀ ਨਹੀਂ, ਉਹਨੂੰ ਗਾਲਾਂ ਕੱਢਦੇ ਆ, ਕਹਿ ਲਓ ਪੁੱਠਾ ਮਾੜਾ ਬੋਲਦੇ ਆ, ਪਰ ਉਹ ਪਰਮਾਤਮਾ ਦੇਖਦਾ ਤਾਂ ਹੈ, ਪਰ ਇਹ ਨਹੀਂ ਕਹਿੰਦਾ ਵੀ ਇਹ ਤਾਂ ਮੈਨੂੰ ਐਂ ਕਹਿੰਦੇ ਨਹੀਂ, ਮੈਂ ਇਹਨਾਂ ਨੂੰ ਨਹੀਂ ਦੇਣਾ। ਦੋਖਣ ਦੇਖਤ ਹੈ, ਦੋਖੀਆਂ ਨੂੰ ਦੇਖਦਾ ਹੈ, ਪਰ ਦੇਤ ਨਾ ਹਾਰੈ, ਪਿੱਛੇ ਨਹੀਂ ਹਟਦਾ, ਉਹਨਾਂ ਨੂੰ ਵੀ ਦਿੰਦਾ ਪਿਆ। ਆਹ ਕਿਰਪਾਲੂ ਉਹਦੇ ਵਿੱਚ ਗੁਣ ਹੈ। ਦੀਨ ਦਿਆਲ ਦਇਆ ਨਿਧ ਦੋਖਣ ਦੇਖਤ ਹੈ ਪਰ ਦੇਤ ਨਾ ਹਾਰੈ। ਭਾਈ ਆਹ ਦੇਖੋ ਉਸ ਰੱਬ ਦੀ ਵਡਿਆਈ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ ਇਹੋ ਜਿਹਾ ਸਾਡਾ ਦਾਤਾ। ਆਓ ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ, ਕਹੋ ਨਾਨਕ ਮਨ ਸਿਮਰ ਤੇ ਭਾਈ, ਉਹਦਾ ਸਿਮਰਨ ਕਰਿਆ ਕਰ, ਬਸ ਉਹਨੂੰ ਯਾਦ ਰੱਖਿਆ ਕਰ, ਬਸ ਇੰਨਾ ਕੰਮ ਤੂੰ ਕਰ ਲੈ, ਬਾਕੀ ਫਿਰ ਤੀ ਹੈ ਪੂਰਨ ਹੋਵੇ ਕਾਮ, ਤੇਰੇ ਕੰਮ ਆਪਣੇ ਆਪ ਹੀ ਫਿਰ ਪੂਰਨ ਹੋ ਜਾਣੇ ਹੈ। ਸੋ ਇੱਥੇ ਹੀ ਆਪਾਂ ਵਿਚਾਰ ਖਤਮ ਕਰਦੇ ਹਾਂ। ਵਿਚਾਰ ਬਹੁਤ ਇਹੋ ਜਿਹੀ ਗੱਲ, ਲੰਬੀ ਵਿਚਾਰਾਂ ਨੇ, ਮੁੱਕਣ ਵਾਲਾ ਨਹੀਂ ਹੈ ਖਜ਼ਾਨਾ। ਮੈਂ ਪਹਿਲਾਂ ਕਹਿ ਕੇ ਹਟਿਆ, ਇਹ ਖਜ਼ਾਨਾ ਬਹੁਤ ਵੱਡਾ ਹੈ, ਬਹੁਤ ਵੱਡਾ। ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਤਾਂ ਮੇਰਾ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਅਖੂਟ ਭੰਡਾਰ ਭਰੇ ਅਤੋਲ। ਖਾਵੈ ਖਰਚੈ ਰਲ ਮਿਲ ਭਾਈ ਤੋਟ ਨਾ ਆਵੈ ਵੱਧ ਦੋ ਜਾਈ। ਇਹ ਤਾਂ ਜਿੰਨਾ ਜਿੰਨਾ ਆਪਾਂ ਆਹ ਖਾਈ ਜਾਵਾਂਗੇ ਨਾ, ਆਹ ਕਿੰਨਾ ਮਰਜ਼ੀ ਗਿਆਨ ਦੀਆਂ ਗੱਲਾਂ ਕਰੀ ਜਾਵਾਂਗੇ, ਇਹਨੇ ਵੱਧਦਾ ਹੀ ਜਾਣਾ ਹੈ, ਇਹ ਘਟਣ ਵਾਲਾ ਨਹੀਂ ਹੈ। ਸੋ ਇਹ ਇਹਦੇ ਨਾਲ ਸਾਂਝ ਪਾਈਏ, ਬਸ ਇਹਦੇ ਵਿੱਚ ਆਪਣਾ ਵੀ ਹਿੱਸਾ ਪਾ ਲਈਏ ਆਪਾਂ ਸਾਰੇ ਜਾਣੇ, ਫਿਰ ਅਸੀਂ ਲੋਕ।